ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 46ਵਾਂ ਨਗਰ ਕੀਰਤਨ Yuba City ਦੀ ਧਰਤੀ ਤੇ ਗੁਰਤਾ ਗੱਦੀ ਨੂੰ ਸਮਰਪਿਤ ਅੱਜ ਆਯੋਜਨ ਕੀਤਾ ਗਿਆ, ਨਿਕਲ ਰਿਹਾ ਹੈ ਤੇ ਆਪਾਂ ਇਸ ਦੇ ਸੰਬੰਧ ਬਾਰੇ ਡਾਕਟਰ ਕੰਗ ਜੀ ਨਾਲ ਗੱਲਬਾਤ ਕਰਾਂਗੇ ਤੇ ਨਗਰ ਕੀਰਤਨ ਇਹ ਕਦੋਂ ਆਰੰਭ ਹੋਇਆ ਤੇ ਇਹਦੀ ਹਿਸਟਰੀ ਕੀ ਹੈ ਜੀ। ਹਾਂਜੀ ਡਾਕਟਰ ਕੰਗ ਸਾਹਿਬ ਜੀ, ਵਾਹਿਗੁਰੂ ਖਾਲਸਾ, ਤੇ ਹਾਂਜੀ, ਇਹ ਨਗਰ ਕੀਰਤਨ ਜਿਹੜਾ ਅੱਜ ਨਿਕਲ ਰਿਹਾ 46ਵਾਂ ਜੀ, ਤੇ ਇਹਦੀ ਕਦੋਂ ਆਰੰਭਤਾ ਹੋਈ ਤੇ ਇਹਦੀ ਕੀ ਬੈਕਗ੍ਰਾਉਂਡ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਜੀ ਥੋੜੀ ਜੀ ਪੁਰਾਣੀ ਹਿਸਟਰੀ ਦੱਸਦਾ। ਦੇਖੋ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋਣ ਤੋਂ ਬਾਅਦ ਪੰਜਾਬ 'ਚ ਬਹੁਤ ਕੁਝ ਹੋਇਆ। ਮੈਂ ਉਹ ਛੋਟੀ ਹਿਸਟਰੀ ਕਰਕੇ ਦੱਸਦਾ ਵੀ ਉਹਨਾਂ ਨੇ, ਅੰਗਰੇਜ਼ਾਂ ਨੇ ਸਿੱਖਾਂ ਨੂੰ ਫੌਜ ਦੇ ਵਿੱਚ ਪੁਲਿਸ ਭਰਤੀ ਕਰ ਲਿਆ ਵੀ ਇਹ ਪੰਜਾਬ 'ਚ ਬਗਾਵਤ ਨਾ ਕਰਨ, ਤੇ ਸਾਨੂੰ ਸਿੰਗਾਪੁਰ, ਮਲੇਸ਼ੀਆ, ਹਾਂਗਕਾਂਗ ਇੱਧਰ ਲੈ ਗਏ।
ਬਿਲਕੁਲ।
ਉਹ ਬਜ਼ੁਰਗ ਜਿਹੜੇ ਰਿਟਾਇਰ ਹੋਏ ਨਾ, ਹੌਲੀ ਹੌਲੀ ਕਈ ਜਿਹੜੇ ਜ਼ਿਆਦਾ ਐਡਵੈਂਚਰਸ ਸੀ ਉਹ ਇੱਧਰ ਆ ਗਏ। ਸੋ ਆਪਣੇ ਸਿੱਖ ਕਮਿਊਨਿਟੀ ਨੂੰ ਇਸ ਇਲਾਕੇ 'ਚ ਆਇਆਂ ਨੂੰ 125 ਸਾਲ ਹੋ ਗਿਆ। ਤੇ ਉਦੋਂ ਸਿਟੀਜ਼ਨ ਨਹੀਂ ਸੀ ਬਣਨ ਦਿੰਦੇ, ਨਾ ਤੁਸੀਂ ਪ੍ਰਾਪਰਟੀ ਲੈ ਸਕਦੇ ਸੀ। ਬੜੀਆਂ ਮੁਸ਼ਕਲਾਂ ਦੇ ਨਾਲ, ਬੜੀ ਜੱਦੋ ਜਹਿਦ ਨਾਲ ਸਾਨੂੰ ਇੱਥੇ ਦੇ ਬਸ਼ਿੰਦੇ ਬਣਨ ਦਾ ਹੱਕ ਮਿਲਿਆ। ਸੋ ਜਿਹੜਾ ਇਹ ਗੁਰੂ ਘਰ ਆ, ਸਭ ਤੋਂ ਪਹਿਲਾਂ ਜਿਹੜਾ ਗੁਰੂ ਘਰ ਸੀ ਉਹ ਸਟਾਕਟਨ 'ਚ 1912 'ਚ ਬਣਿਆ ਸੀ। ਉਹ ਇੱਕ ਇੱਥੇ ਦੇ ਕਾਨੂੰਨ ਦੇ ਵਿੱਚ ਇੱਕ ਐਗਜ਼ੈਂਪਸ਼ਨ ਸੀ ਵੀ ਤੁਸੀਂ ਪ੍ਰਾਪਰਟੀ ਨਹੀਂ ਖਰੀਦ ਸਕਦੇ, ਪਰ ਪਲੇਸ ਆਫ ਵਰਸ਼ਿਪ ਬਣਾ ਸਕਦੇ ਹੋ। ਸੋ 1912 ਦੇ ਵਿੱਚ ਸਟਾਕਟਨ ਗੁਰੂ ਘਰ ਜਿਹੜਾ ਸਥਾਪਿਤ ਹੋਇਆ ਤੇ Yuba City ਤੋਂ ਵੀ ਲੋਕ ਉੱਥੇ ਹੀ ਜਾਂਦੇ ਸੀ। ਉਦੋਂ ਲੋਕਾਂ ਕੋਲ ਕਾਰਾਂ ਨਹੀਂ ਸੀ ਹੁੰਦੀਆਂ, ਲੋਕ ਟ੍ਰੇਨ ਤੇ ਜਾਂ ਆਪਣੀਆਂ ਘੋੜਿਆਂ ਦੇ ਜਿਹੜੇ ਗੱਡੀਆਂ ਤੇ ਜਾਂਦੇ ਸੀ। ਪਰ ਹੌਲੀ ਹੌਲੀ ਆਪਣੀ ਜਦੋਂ ਕਮਿਊਨਿਟੀ ਇੱਥੇ ਵਧੀ ਤਾਂ ਇੱਥੇ ਦੇ ਜਿਹੜੇ ਪੁਰਾਣੇ ਬਜ਼ੁਰਗ ਸੀ ਉਹਨਾਂ ਨੇ ਮਹਿਸੂਸ ਕੀਤਾ ਵੀ ਸਾਨੂੰ ਗੁਰੂ ਘਰ ਦੀ ਇੱਥੇ ਲੋੜ ਆ। ਜਦੋਂ 1969 ਚ ਗੁਰੂ ਨਾਨਕ ਦੇਵ ਜੀ ਦਾ 500 ਸਾਲਾ ਦਿਵਸ, ਜਨਮ ਦਿਨ ਮਨਾਇਆ ਗਿਆ, ਉਹਨਾਂ ਦਾ ਆਗਮਨ ਪ੍ਰਕਾਸ਼ ਉਤਸਵ, ਉਦੋਂ ਇਹ ਗੁਰੂ ਘਰ ਦੀ ਨੀਂਹ ਰੱਖੀ ਗਈ। ਫਿਰ ਉਸ ਤੋਂ ਬਾਅਦ ਜਿਹੜੇ ਸਾਡੇ ਬਜ਼ੁਰਗਾਂ ਨੇ ਮਹਿਸੂਸ ਕੀਤਾ ਵੀ ਸਾਨੂੰ ਇੱਥੇ ਦੀ ਜਿਹੜੀ ਵੱਡੀ ਅਮਰੀਕਨ ਕਮਿਊਨਿਟੀ ਆ ਵੀ ਉਹਨਾਂ ਨੂੰ ਸਾਡੇ ਬਾਰੇ ਕਿਵੇਂ ਪਤਾ ਲੱਗੇਗਾ। ਸੋ ਉਹਨਾਂ ਨੇ ਇੱਕ ਬਹੁਤ ਹੀ ਸਮਝਦਾਰੀ ਨਾਲ ਇਹ ਦਿਨ ਚੁਣਿਆ। ਇਹ ਜਿਹੜਾ ਨਗਰ ਕੀਰਤਨ ਹੈ ਨਵੰਬਰ ਦੇ ਪਹਿਲੇ ਵੀਕਐਂਡ ਨੂੰ ਹੁੰਦਾ। ਗੁਰਗੱਦੀ ਦਿਵਸ ਨੂੰ ਤੁਸੀਂ ਆਲਰੇਡੀ ਦੱਸਤਾ ਵੀ ਜਦੋਂ ਗੁਰੂ ਸਾਹਿਬ, ਗੁਰੂ ਦਸਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਦਿੱਤੀ, ਉਹ ਦਿਨ ਅਸੀਂ ਮਨਾਉਂਦੇ ਹਾਂ ਇੱਥੇ। ਕਈ ਲੋਕ ਸੋਚਦੇ ਆ ਵੀ ਇੱਥੇ ਦੀਵਾਲੀ ਮਨਾਉਂਦੇ, ਕੋਈ ਕਹਿੰਦਾ ਜੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ, ਪਰ ਤੁਸੀਂ ਸਹੀ ਕਿਹਾ ਵੀ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਉਹਨਾਂ ਨੂੰ ਗੁਰਗੱਦੀ ਬਖਸ਼ੀ ਦਸਵੇਂ ਪਾਤਸ਼ਾਹ ਨੇ, ਉਹ ਦਿਨ ਮਨਾਇਆ ਜਾਂਦਾ। ਇਹ ਜ਼ਿਆਦਾ ਫਾਰਮਿੰਗ ਇਲਾਕਾ ਹੈ। ਅੱਜ ਕੱਲ੍ਹ ਸਾਰੀ ਹਾਰਵੈਸਟਿੰਗ ਮੁੱਕ ਗਈ। ਜਿਹੜੀ ਹਾਰਵੈਸਟਿੰਗ ਉਹ ਜੂਨ 'ਚ ਸ਼ੁਰੂ ਹੁੰਦੀ ਆ ਜੀ। ਪ੍ਰੂਨ, ਪੀਚ, ਬਦਾਮ, ਅਖਰੋਟਾਂ ਦੀ ਜਿਹੜੀ ਹਾਰਵੈਸਟਿੰਗ ਆ ਅਕਤੂਬਰ 'ਚ ਤਕਰੀਬਨ ਮੁੱਕ ਜਾਂਦੀ ਆ। ਫਾਰਮਰ ਵਿਹਲੇ ਹੋ ਜਾਂਦੇ ਸੀ। ਤੇ ਜਿਹੜਾ ਇਹ ਮੌਸਮ ਹੈ, ਨਾ ਹੀ ਇਹ ਜ਼ਿਆਦਾ ਗਰਮੀ ਹੈ, ਨਾ ਹੀ ਇਹ ਜ਼ਿਆਦਾ ਸਰਦੀ ਆ, ਤਾਂ ਮੌਸਮ ਬੜਾ ਅੱਛਾ ਹੈਗਾ, ਤਿਉਹਾਰਾਂ ਦਾ ਮੌਸਮ ਹੈਗਾ। ਸੋ ਸਾਡੇ ਬਜ਼ੁਰਗਾਂ ਨੇ ਇਹ ਦਿਨ ਚੁਣ ਕੇ ਨਗਰ ਕੀਰਤਨ ਜਿਹੜਾ ਸ਼ੁਰੂ ਕੀਤਾ ਨਵੰਬਰ ਦੇ ਪਹਿਲੇ ਵੀਕਐਂਡ। ਇਹ ਨਗਰ ਕੀਰਤਨ 1980 ਸ਼ੁਰੂ ਹੋਇਆ ਸੀ। ਜਦੋਂ ਇਹ ਸ਼ੁਰੂ ਹੋਇਆ ਸੀ ਉਦੋਂ ਕਿਹਾ ਜਾਂਦਾ ਵੀ 4-5 ਹਜ਼ਾਰ ਸੰਗਤ ਨੇ ਸਾਰੇ ਅਮਰੀਕਾ ਤੋਂ ਆ ਕੇ, ਕੈਨੇਡਾ ਤੋਂ ਆ ਕੇ ਇਹਦੇ ਵਿੱਚ ਹਿੱਸਾ ਲਿਆ ਸੀ। ਮੈਂ ਇੱਥੇ ਪਹਿਲਾ ਨਗਰ ਕੀਰਤਨ ਦੇਖਿਆ 1986 'ਚ। ਉਦੋਂ ਤਕਰੀਬਨ 10-12 ਹਜ਼ਾਰ ਦੀ ਸੰਗਤ ਆਉਂਦੀ ਸੀ। ਹੁਣ ਜਿਹੜਾ ਕਿਹਾ ਜਾਂਦਾ ਵੀ ਤਕਰੀਬਨ 2 ਲੱਖ ਦੀ ਸੰਗਤ ਇੱਥੇ ਆਉਂਦੀ ਆ। ਇਹ ਧਾਰਮਿਕ ਪ੍ਰੋਗਰਾਮ ਤਾਂ ਹੈਗਾ ਹੀ ਹੈਗਾ, ਪਰ ਉਹਦੇ ਨਾਲ ਇਹਦੀਆਂ ਹੋਰ ਬੜੀਆਂ ਮਹੱਤਵਾਵਾਂ ਨੇ। ਦੇਖੋ, ਇੱਕ ਲੰਗਰ ਤੇ ਦੂਸਰਾ ਜਿਹੜਾ ਇਹਨਾਂ ਨੇ ਫਾਇਰਵਰਕ ਕੀਤਾ ਸ਼ੁੱਕਰਵਾਰ ਨੂੰ, ਉਹਦੇ ਨਾਲ ਇੱਥੇ ਦੂਜੀਆਂ ਕੌਮਾਂ ਦੇ ਬੱਚੇ ਬਹੁਤ ਆਉਂਦੇ ਨੇ। ਉਹ ਬੱਚੇ ਆ ਕੇ ਫਾਇਰਵਰਕ ਵੇਖਦੇ ਨੇ ਤੇ ਨਾਲ ਲੰਗਰ ਛਕਦੇ ਨੇ। ਹੌਲੀ ਹੌਲੀ ਉਹਨਾਂ ਨੂੰ ਪਤਾ ਲੱਗਦਾ ਵੀ ਸਿੱਖ ਕੌਣ ਹੈ। ਦੂਸਰਾ, ਇੱਥੇ ਸਾਰੇ ਆਪਣੇ ਸਿੱਖ ਆ ਕੇ ਆਪਣੇ ਮਸਲੇ ਡਿਸਕਸ ਕਰਦੇ ਨੇ। ਇੱਥੇ ਲੀਡਰ ਆਉਂਦੇ ਨੇ, ਪੋਲੀਟੀਕਲ ਵਿਚਾਰਾਂ ਹੁੰਦੀਆਂ। ਇੱਥੇ ਜਿੰਨੀਆਂ ਵੀ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ ਅਮਰੀਕਾ 'ਚ, ਕੈਨੇਡਾ 'ਚ, ਉਹ ਇੱਥੇ ਆਈਆਂ, ਉਹਨਾਂ ਦੇ ਬੂਥ ਲੱਗੇ ਨੇ। ਉਹ ਸਾਨੂੰ ਪਤਾ ਲੱਗਦਾ ਵੀ ਕੌਮ ਕੀ ਕੰਮ ਕਰ ਰਹੀ ਆ ਬਾਕੀ ਇਲਾਕਿਆਂ ਦੇ ਵਿੱਚ। ਬਾਕੀ ਸਟਾਲਾਂ ਬਿਜ਼ਨਸ ਦੀਆਂ ਲੱਗੀਆਂ ਨੇ ਬਾਹਰ, ਜੇ ਕਿਸੇ ਨੇ ਕੋਈ ਚੀਜ਼ ਖਰੀਦਣੀ ਆ। ਕਈ ਭੈਣ ਭਰਾ ਸਾਨੂੰ ਸਾਲ ਸਿਰਫ ਇੱਕ ਵਾਰੀ ਉਹ ਮਿਲਦੇ ਨੇ। ਫੇਰ ਇਹਦੀ ਪੋਲੀਟੀਕਲ ਮਹੱਤਵਤਾ ਜੀ, ਜਿਹੜੀ ਅਮਰੀਕਨ ਲੋਕਾਂ ਨੂੰ ਪਤਾ ਲੱਗਦਾ ਵੀ ਸਿੱਖਾਂ ਦੇ ਵਿੱਚ ਕੁਝ ਤਾਕਤ ਹੈ ਵੀ ਐਡਾ ਵੱਡਾ ਪ੍ਰੋਗਰਾਮ ਕਰ ਸਕਦੇ ਨੇ। ਸੋ ਸਾਡੀ ਉਹਨਾਂ ਨਾਲ ਜਾਣਕਾਰੀ ਵੱਧਦੀ ਹੈ। ਉਹ ਸਾਰੇ ਪੋਲੀਟੀਸ਼ੀਅਨਾਂ ਨੂੰ ਬੁਲਾ ਕੇ ਇੱਥੇ ਉਹਨਾਂ ਦਾ ਮਾਣ ਇੱਜ਼ਤ ਕੀਤਾ ਜਾਂਦਾ। ਫਿਰ ਇਸ ਸ਼ਹਿਰ ਦੀ ਪੁਲਿਸ, ਸ਼ੈਰਿਫ ਡਿਪਾਰਟਮੈਂਟ, ਸਿਟੀ ਦੀ ਸਰਕਾਰ, ਸਡਰ ਕਾਉਂਟੀ ਦੀ ਸਰਕਾਰ, ਉਹ ਸਾਰੇ ਇਸ ਨਗਰ ਕੀਰਤਨ 'ਚ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੀ ਸ਼ਮੂਲੀਅਤ ਆ। ਸੋ ਇਹ ਨਗਰ ਕੀਰਤਨ ਸਾਡੀ ਕਮਿਊਨਿਟੀ ਦੀ ਇਸ ਦੇਸ਼ ਦੇ ਵਿੱਚ ਜਿਹੜੀ ਸਾਡੀ ਪ੍ਰੈਜ਼ੈਂਸ ਆ, ਜੋ ਸਾਡੀ ਕੌਮ ਦੀ ਭਾਈਚਾਰੇ ਦੀ ਜੋ ਸਾਡੀ ਮਹੱਤਵਤਾ, ਉਹ ਦਰਸਾਉਂਦਾ। ਧਾਰਮਿਕ ਪੱਖ ਤਾਂ ਹੈ ਹੀ ਹੈ, ਸਮਾਜਿਕ, ਪੋਲੀਟੀਕਲ, ਸੋਸ਼ਲ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਕਈ ਬੱਚਿਆਂ ਦੇ ਇੱਥੇ ਵਿਆਹ ਹੁੰਦੇ ਨੇ, ਮੁੰਡੇ ਕੁੜੀ ਇੱਕ ਦੂਜੇ ਨੂੰ ਮਿਲਦੇ ਨੇ, ਹੋਰ ਕਿੱਥੇ ਜਾ ਕੇ ਮਿਲਣ? ਦੇਖੋ, ਮੈਂ ਕਈ ਆਪਣੇ ਦੋਸਤ ਮਿੱਤਰਾਂ ਨੂੰ ਜਾਣਦਾ ਜਿਨ੍ਹਾਂ ਦੇ ਬੱਚਿਆਂ ਨੂੰ ਇੱਥੇ ਕੋਈ ਮਿਲਿਆ, ਅੱਗੇ ਬਾਅਦ 'ਚ ਰਿਸ਼ਤੇ ਬਣ ਗਏ। ਸੋ ਇਹ ਇੱਕ ਸੋਸ਼ਲ ਐਸਪੈਕਟ ਵੀ ਹੈਗਾ ਇਸ ਚੀਜ਼ ਦਾ। ਸੋ ਇਹਦੇ ਬੜੇ ਆ ਮਹੱਤਵਾਵਾਂ ਨੇ। ਦੇਖੋ, ਜਿਹੜਾ ਮੂਲ ਹੈ ਉਹ ਸਾਡਾ ਧਾਰਮਿਕ ਹੈ, ਗੁਰੂ ਗ੍ਰੰਥ ਸਾਹਿਬ ਦੀ ਗੁਰਗੱਦੀ ਦਿਵਸ ਮਨਾਉਂਦੇ ਹਾਂ, ਉਹਦੇ ਨਾਲ ਕਾਨਫਰੰਸਾਂ ਵੀ ਹੁੰਦੀਆਂ, ਅਸੀਂ ਇੱਥੇ ਇਤਿਹਾਸਕ ਵਿਚਾਰਾਂ ਵੀ ਕਰਦੇ ਹਾਂ। ਇਸ ਸਾਲ ਸਾਡੇ ਕੋਲੇ ਸਿੰਗਾਪੁਰ ਤੋਂ ਸਰਦਾਰ ਅਮਰਦੀਪ ਸਿੰਘ ਜੀ ਆਏ। ਮੈਂ ਉਹਨਾਂ ਬਾਰੇ ਦੱਸਣਾ ਚਾਹੁੰਦਾ, ਉਹ ਵਾਈਸ ਪ੍ਰੈਜ਼ੀਡੈਂਟ ਸੀਗੇ ਮਾਸਟਰ ਕਾਰਡ ਦੇ। ਉਹ ਆਪਣੀ ਜੌਬ ਛੱਡ ਕੇ ਉਹਨਾਂ ਨੇ ਦੋ ਕਿਤਾਬਾਂ ਤਾਂ ਲਿਖੀਆਂ, ਜੋ ਸਾਡਾ ਵਿਰਸਾ ਪਾਕਿਸਤਾਨ 'ਚ ਰਹਿ ਗਿਆ। ਸਾਡੇ ਉੱਥੇ ਇਕੱਲੇ ਗੁਰੂ ਘਰ ਨਹੀਂ, ਸਾਡੇ ਉੱਥੇ ਇਤਿਹਾਸਿਕ ਹਵੇਲੀਆਂ, ਸਾਡੇ ਸਕੂਲ, ਕਾਲਜ, ਪਤਾ ਨਹੀਂ ਕੀ ਕੀ ਸਾਡੇ ਬਜ਼ੁਰਗਾਂ ਨੇ ਬਣਾਇਆ ਸੀ। ਉਹਨਾਂ ਨੇ ਉਹ ਬੁੱਕਸ ਦੇ ਵਿੱਚ ਸਾਰਾ ਦੋ ਕਿਤਾਬਾਂ ਛਾਪ ਕੇ ਡਾਕੂਮੈਂਟ ਕੀਤਾ। ਈਵਨ ਕਿ ਜਿਹੜਾ ਆਪਣਾ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁੱਲ੍ਹਿਆ, ਉਹਦੇ 'ਚ ਬੜੇ ਲੋਕਾਂ ਦਾ ਰੋਲ ਆ, ਬਹੁਤ ਲੋਕ ਬੜੇ ਦੇਰ ਤੋਂ ਉਪਰਾਲੇ, ਇਹਨਾਂ ਦੀਆਂ ਕਿਤਾਬਾਂ ਦਾ ਵੀ ਉਹਦੇ ਸਹਿਯੋਗ ਆ। ਤੇ ਫਿਰ ਇਹ ਤੋਂ ਬਾਅਦ ਇਹਨਾਂ ਨੇ ਡਿਸਾਈਡ ਕੀਤਾ ਵੀ ਗੁਰੂ ਨਾਨਕ ਦੇਵ ਜੀ ਜਿਹੜੇ 9 ਮੁਲਕਾਂ 'ਚ ਗਏ, ਜਿੱਥੇ ਉਹਨਾਂ ਨੇ ਉਦਾਸੀਆਂ ਕੀਤੀਆਂ, ਤਕਰੀਬਨ 28,000 ਤੋਂ 30,000 ਕਿਲੋਮੀਟਰ ਦਾ ਪੈਂਡਾ ਕੀਤਾ ਮਰਦਾਨਾ ਜੀ ਨਾਲ, ਇਕੱਲੇ ਵੀ ਗਏ, ਸਾਥੀਆਂ ਨਾਲ ਗਏ, ਜਿੱਥੇ ਵੀ ਉਹ ਦੂਜੇ ਲੋਕਾਂ ਨੂੰ ਮਿਲੇ, ਦੂਜੇ ਧਰਮਾਂ ਦੇ ਲੋਕਾਂ ਨੂੰ, ਦੂਜੀਆਂ ਬੋਲੀਆਂ ਬੋਲਣ ਵਾਲਿਆਂ ਨੂੰ, ਦੂਜੀਆਂ ਸੱਭਿਆਚਾਰਾਂ ਵਾਲਿਆਂ ਨੂੰ ਜਾ ਕੇ ਉਹਨਾਂ ਨੇ ਇੱਕ ਜਿਹੜੀ ਵਨਨੈਸ ਦਾ, ਇੱਕ ਇੱਕ ਹੋਣ ਦਾ, ਮਾਨਵਤਾ ਦਾ ਸੁਨੇਹਾ ਤੇ ਪਿਆਰ ਦਾ ਸੁਨੇਹਾ, ਪਰਮਾਤਮਾ ਦਾ ਸੁਨੇਹਾ, ਉਹ ਸਾਰੀ ਜਗ੍ਹਾ ਜਾ ਕੇ ਉਹਨਾਂ ਨੇ ਲੋਕਾਂ ਨੂੰ ਦਿੱਤਾ। ਸੋ ਉਹ ਉੱਥੇ ਉਹ ਮੁਲਕਾਂ 'ਚ ਜਾ ਕੇ ਉਹਨਾਂ ਨੇ ਅੱਜ ਦੇਖਿਆ ਵੀ 550 ਸਾਲ ਬਾਅਦ ਗੁਰੂ ਨਾਨਕ ਦਾ ਸੁਨੇਹਾ ਕਿੱਦਾਂ ਅੱਜ ਵੀ ਲੋਕਾਂ ਨੂੰ ਯਾਦ ਆ ਜਾਂ ਨਹੀਂ, ਕੀ ਕੀ ਸਥਾਨ ਬਣੇ ਹੋਏ ਨੇ। ਸੋ ਅਮਰਦੀਪ ਸਿੰਘ ਜੀ ਨੇ ਡਾਕੂ ਸੀਰੀਜ਼ ਬਣਾਈ ਆ, ਆਪਣਾ THE thegurunanak.com। ਇਹ ਇੰਗਲਿਸ਼ 'ਚ ਵੀ ਆ, ਪੰਜਾਬੀ 'ਚ ਵੀ ਆ, ਹਿੰਦੀ 'ਚ ਵੀ ਆ, ਉਰਦੂ 'ਚ ਵੀ ਆ ਤੇ ਸ਼ਾਹਮੁਖੀ ਸਬਟਾਈਟਲਸ ਵੀ ਨੇ। ਸੋ ਕੱਲ ਉਹਨਾਂ ਨੇ ਆ ਕੇ 2 ਘੰਟੇ ਦੀ ਪ੍ਰੈਜੈਂਟੇਸ਼ਨ ਦਿੱਤੀ ਸੀ ਵੀ ਇਹ ਸਾਰਾ ਕੁਝ ਉਹਨਾਂ ਨੇ ਕਿੱਦਾਂ ਕੀਤਾ, ਕਿੰਨਾ ਟਾਈਮ ਲੱਗਿਆ। ਉਹ ਸਾਡੇ ਕੋਲ ਇੱਥੇ ਆਏ ਹੋਏ ਨੇ, ਮੈਂ ਉਹਨਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ ਵੀ ਉਹ ਆ ਕੇ ਤੁਹਾਨੂੰ ਇਸ ਚੀਜ਼ ਬਾਰੇ ਹੋਰ ਦੱਸਣ। ਫਿਲਹਾਲ ਜੇ ਤੁਹਾਡਾ ਕੋਈ ਹੋਰ ਸਵਾਲ ਆ, ਮੈਂ ਉਹਦਾ ਵੀ ਜਵਾਬ ਦਿੰਦਾ।
ਹਾਂਜੀ, ਕੱਲ ਕਾਨਫਰੰਸ ਕੀਤੀ ਸੀ ਤੁਸੀਂ ਜੀ, ਉਸ ਬਾਰੇ ਕੋਈ ਜਾਣਕਾਰੀ?
ਹਾਂਜੀ, ਕੱਲ ਇਹਨਾਂ ਨੇ ਜਿਹੜੀ ਇਹ ਕਾਨਫਰੰਸ ਸੀ, ਇਹ ਪਿੱਛੇ ਦਸ਼ਮੇਸ਼ ਹਾਲ ਆ ਮੇਨ ਗੁਰੂ ਘਰ ਦੇ ਪਿੱਛੇ, ਉੱਥੇ 2 ਘੰਟੇ ਦਾ ਸੈਮੀਨਾਰ ਕੀਤਾ ਸੀ। ਉਹਦੇ 'ਚ ਉਹਨਾਂ ਨੇ ਸਾਰੀਆਂ ਵੀਡੀਓਜ਼ ਦਿਖਾਈਆਂ, ਜਿਹੜਾ ਉਸ ਵਿੱਚੋਂ ਮੈਂ ਇੱਕ ਚੀਜ਼ ਸਿੱਖੀ ਆ, ਹੋ ਸਕਦਾ ਕਈ ਸਿੱਖਾਂ ਦੇ ਵਿਚਾਰ ਅਲੱਗ ਵੀ ਹੋਣ। ਆਪਾਂ ਗੁਰਦੁਆਰੇ ਅੱਗੇ ਲਿਖਿਆ ਗੋਡ is one. ਉਹ ਕਹਿੰਦੇ ਗੁਰੂ ਨਾਨਕ ਨੇ ਨਹੀਂ ਕਿਹਾ, ਗੁਰੂ ਸਾਹਿਬ ਨੇ ਕਿਹਾ ਸੀ ਸਾਰੀ ਸ੍ਰਿਸ਼ਟੀ ਇੱਕ ਆ। ਉਹਨਾਂ ਨੇ ਵਨਨੈਸ ਦਾ ਮੈਸੇਜ ਦਿੱਤਾ, ਮੋਨੋਇਜ਼ਮ ਦਾ ਮੈਸੇਜ ਦਿੱਤਾ। ਜਿਹੜਾ ਮੋਨੋਥੀਸਿਸ ਮੈਸੇਜ ਹੈ, ਇਹ ਬ੍ਰਾਹਮਣ ਰਿਲੀਜਨ ਚੋਂ, ਕ੍ਰਿਸਚੀਅਨਿਟੀ ਜਾਂ ਇਸਲਾਮ ਚੋਂ ਆਇਆ। ਚਲੋ ਸਭ ਦਾ ਸਤਿਕਾਰ ਕਰਦੇ ਆ, ਪਰ ਸਿੱਖੀ ਕਹਿੰਦੀ ਆ ਵੀ ਆਪਾਂ ਜੋ ਉਹਨਾਂ ਨੇ ਗੁਰੂ ਰਵਿਦਾਸ ਜੀ ਦਾ ਜਿਹੜਾ ਸ਼ਬਦ ਆ, ਤੂੰ ਹੀ ਮੋਹੀ, ਮੈਂ ਵੀ ਇੱਕ ਹੀ ਆ, ਤੂੰ ਤੇ ਮੈਂ ਇੱਕ ਹੀ ਆ, ਤੇ ਉਹ ਸ਼ਬਦ ਦਾ ਹਵਾਲਾ ਦੇ ਕੇ ਉਹਦੀ ਟਰਾਂਸਲੇਟ ਕਰਕੇ ਹੋਰ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਆ ਜਿਹੜੇ, ਉਹਨਾਂ ਨੇ ਸਾਰੇ ਸ਼ਬਦਾਂ ਨੂੰ ਰਾਗਾਂ ਦੇ ਵਿੱਚ, ਮਤਲਬ ਰਾਗੀਆਂ ਤੋਂ ਗਵਾ ਕੇ, ਇਹ ਬੜੇ ਸੋਹਣੇ ਤਰੀਕੇ ਦੇ ਨਾਲ, ਸੁਚੱਜੇ ਤਰੀਕੇ ਦੇ ਨਾਲ ਉਹ ਸਾਰੀ ਜਿਹੜੀ ਗੱਲ ਆ ਬੜੇ ਸਿੰਪਲ ਜਿਹੇ ਤਰੀਕੇ ਦੇ ਨਾਲ, ਪੰਜਾਬੀ ਇੰਗਲਿਸ਼ ਮਿਲੀ ਜੁਲੀ, ਵੀ ਜਿਹੜੇ ਸਾਰੇ ਬੱਚੇ ਵੀ ਸਮਝ ਸਕਣ। ਸੋ ਬੜਾ ਅੱਛਾ ਲੱਗਿਆ। ਮੈਂ ਤਾਂ ਇਹ ਗੁਰੂ ਘਰ ਦੇ ਪ੍ਰਬੰਧਕਾਂ ਦਾ ਧੰਨਵਾਦੀ ਹਾਂ ਵੀ ਉਹਨਾਂ ਨੇ ਇਹ ਮੌਕਾ ਦਿੱਤਾ। ਮੈਂ ਅੱਗੇ ਤੋਂ ਇਹ ਵੀ ਕੋਸ਼ਿਸ਼ ਕਰਾਂਗਾ ਵੀ ਸਾਨੂੰ ਇੱਥੇ ਕੱਲਾ ਮੇਲਾ ਨਹੀਂ ਅਸੀਂ ਕਰਨਾ, ਲੰਗਰ ਤਾਂ ਜ਼ਰੂਰੀ ਆ, ਪਰ ਸਾਨੂੰ ਗਿਆਨ ਦਾ ਲੰਗਰ ਵੀ ਲਾਣਾ ਚਾਹੀਦਾ ਵੀ ਅਸੀਂ ਕੁਝ ਸਿੱਖ ਕੇ ਜਾਈਏ। ਸੋ ਕੱਲ ਦੇ ਜਿਹੜਾ ਸਮਾਗਮ ਸੀਗਾ, ਉਸ 'ਚ ਕੋਈ 350, 400 ਸੰਗਤ ਆਈ ਸੀ। 2 ਘੰਟੇ ਬੈਠੀ ਰਹੀ ਬੜੇ ਆਰਾਮ ਨਾਲ, ਸਾਰੀਆਂ ਗੱਲਾਂ ਸੁਣੀਆਂ ਉਹਨਾਂ ਨੇ। ਤੇ ਮੈਂ ਰਿਕੁਐਸਟ ਕਰਦਾ ਸਰਦਾਰ ਅਮਰਦੀਪ ਸਿੰਘ ਜੀ ਨੂੰ, ਸਰਦਾਰ ਅਮਰਦੀਪ ਸਿੰਘ ਜੀ ਉਹ ਆ ਕੇ ਤੁਹਾਨੂੰ ਇਸ ਬਾਰੇ ਹੋਰ ਡਿਟੇਲ 'ਚ ਦੱਸਣ। ਜੇ ਮੇਰੇ ਲਈ ਕੋਈ ਸਵਾਲ ਆ ਹੋਰ ਤਾਂ।
ਹਾਂਜੀ, ਜਿੱਦਾਂ ਇਸ ਟਾਈਮ ਮਾਹੌਲ ਬਣਿਆ ਹੋਇਆ ਸੀ ਤੇ ਸੰਗਤਾਂ ਵਿੱਚ ਸ਼ੰਕਾ ਸੀ ਕਿ ਐਤਕੀ ਸੰਗਤ ਘੱਟ ਹੋਏਗੀ ਨਗਰ ਕੀਰਤਨ 'ਚ, ਪਰ ਦੇਖਿਆ ਜਾਵੇ ਤਾਂ ਸੰਗਤ ਹੁੰਮ ਹੁਮਾ ਕੇ ਪਹੁੰਚੀ ਹੈ ਬੇਖੌਫ ਹੋ ਕੇ। ਇਸ ਬਾਰੇ ਕੀ?
ਮੈਂ ਜੀ ਤੁਹਾਨੂੰ ਇੱਕ ਤਾਂ ਅੱਜ ਚੰਗੀ ਗੱਲ ਦੱਸਦਾ ਵੀ ਅੱਜ ਇੱਕ ਚੰਗੀ ਖਬਰ ਆਈ ਆ। ਸਾਨੂੰ ਬਹੁਤ ਅਫਸੋਸ ਆ ਵੀ ਜਿਹੜਾ ਐਕਸੀਡੈਂਟ ਹੋਇਆ, ਜਿਨ੍ਹਾਂ ਬੱਚਿਆਂ ਦਾ, ਜਿਨ੍ਹਾਂ ਦੇ ਪਰਿਵਾਰਾਂ ਦਾ ਨੁਕਸਾਨ ਹੋਇਆ, ਉਹਨਾਂ ਲਈ ਅਸੀਂ ਆਪਣੀ, ਕੀ ਕਹਿੰਦੇ ਆ, ਸ਼ਰਧਾਂਜਲੀ, ਆਪਣੀਆਂ ਕੰਡੋਲੈਂਸਿਸ ਪੇਸ਼ ਕਰਦੇ ਹਾਂ। ਬੱਚੇ ਨੇ ਗਲਤੀ ਕੀਤੀ ਆ, ਪਰ ਉਹ 'ਤੇ ਇੱਕ ਇਲਜ਼ਾਮ ਸੀਗਾ ਵੀ ਉਹਨੇ ਨਸ਼ਾ, ਉਹ ਅੱਜ ਉਹ ਇਲਜ਼ਾਮ ਤੋਂ ਮੁਕਤ ਹੋ ਗਿਆ। ਕੋਈ ਉਹਦੇ ਟੈਸਟ 'ਚ ਨਸ਼ੇ ਦੀ ਕੋਈ ਗੱਲ ਨਹੀਂ ਆਈ। ਬਾਕੀ ਜੋ ਕਾਨੂੰਨ ਮੁਤਾਬਕ ਸਜ਼ਾ ਬਣਦੀ ਆ, ਉਹਨੂੰ ਮਿਲਣੀ ਚਾਹੀਦੀ ਆ। ਇਹ ਬਹੁਤ ਅੱਛਾ ਮੁਲਕ ਆ ਅਮਰੀਕਾ, ਸਿੱਖਾਂ ਨੂੰ ਬਹੁਤ ਲਾਈਕ ਕਰਦਾ। ਇਹ ਝੂਠਾ ਪ੍ਰਚਾਰ ਕੀਤਾ ਜਾਂਦਾ। ਦੇਖੋ, ਜੇ ਕੋਈ ਕਾਨੂੰਨੀ ਤਰੀਕੇ ਨਾਲ ਨਹੀਂ ਆਇਆ, ਅਸੀਂ ਤਾਂ ਕਹਿੰਦੇ ਆ ਵੀ ਲੋਕ ਸਭ ਨੂੰ ਇੱਥੇ ਸ਼ਰਨ ਮਿਲਣੀ ਚਾਹੀਦੀ ਆ, ਪਰ ਇਸ ਕਾਉਂਟੀ ਦੇ, ਇਸ ਮੁਲਕ ਦੇ ਕੋਈ ਕਾਇਦੇ ਕਾਨੂੰਨ ਹੈ, ਉਹਨਾਂ ਨੇ ਆਪਣੇ ਕਾਇਦੇ ਕਾਨੂੰਨ ਚਲਾਣੇ ਆ, ਸਾਨੂੰ ਡਰਨਾ ਨਹੀਂ ਚਾਹੀਦਾ। ਇਹ ਕੰਟਰੀ 'ਚ ਇਨਸਾਫ ਹੈ। ਦੇਖੋ, ਐਡਾ ਵੱਡਾ ਪ੍ਰੋਗਰਾਮ ਹੋ ਰਿਹਾ, ਸਾਨੂੰ ਪ੍ਰੋਟੈਕਟ ਕਰਦੇ ਨੇ। ਐਡਾ ਵੱਡਾ ਨਗਰ ਕੀਰਤਨ, ਇੰਨੇ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਲੋਕ ਆਏ ਨੇ, ਸਾਰੀ ਉਹਦੀ ਸੇਫਟੀ ਦੀ ਜ਼ਿੰਮੇਵਾਰੀ ਕਿਹਦੀ ਆ? ਸਰਕਾਰ ਦੀ ਆ ਨਾ। ਬੇਸ਼ੱਕ ਸਾਡੀ ਸਾਰਿਆਂ ਦੀ ਵੀ ਆ, ਕਮੇਟੀ ਪੈਸੇ ਵੀ ਦਿੰਦੀ ਆ, ਪਰ ਉਹ ਇਹ ਸਾਰੇ ਪ੍ਰਬੰਧ ਨੂੰ ਇੰਨਾ ਸੋਹਣਾ ਸੇਫਟੀ ਨਾਲ ਰੱਖਦੇ ਨੇ। ਸਾਨੂੰ ਬਿਲਕੁਲ ਡਰਨਾ ਨਹੀਂ ਚਾਹੀਦਾ। ਇਸ ਕੰਟਰੀ 'ਚ ਤੁਸੀਂ ਜੋ ਵੀ ਕੰਮ ਕਰਨਾ, ਉਹ ਕਾਨੂੰਨ ਦੇ ਵਿੱਚ ਰਹਿ ਕੇ, ਪੂਰੇ ਸਿਸਟਮ 'ਚ ਰਹਿ ਕੇ ਤੁਸੀਂ ਕਰੋ ਤੇ ਸਾਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਡਰ ਜਾਂ ਮੈਨੂੰ ਨਹੀਂ ਮੰਨਣਾ ਚਾਹੀਦਾ। ਲੋਕ ਅਫਵਾਹਾਂ ਫੈਲਾਉਂਦੇ ਨੇ, ਉਹ ਲੋਕ ਜਿਹੜੇ ਕਿ ਸਾਨੂੰ ਪਸੰਦ ਨਹੀਂ ਕਰਦੇ, ਜਿਨ੍ਹਾਂ ਨੂੰ ਸਾਡੇ ਖਿਲਾਫ ਨਫ਼ਰਤ ਆ, ਝੂਠੀਆਂ ਅਫਵਾਹਾਂ, ਸੋਸ਼ਲ ਮੀਡੀਆ ਤੇ ਝੂਠੇ ਮੈਸੇਜ। ਬਲਕਿ FBI ਤੇ ਇੱਥੇ ਦੀ ਪੁਲਿਸ, ਡਿਪਾਰਟਮੈਂਟ ਆਫ ਜਸਟਿਸ ਤਾਂ ਸਾਡੀ ਆ ਕੇ ਮਦਦ ਕਰਦੇ ਨੇ। ਕਦੇ ਉਹਨਾਂ ਨੇ ਕੋਈ ਰੇਡ ਰੂਡ ਨਹੀਂ ਮਾਰੀ, ਇਹ ਸਭ ਝੂਠੇ ਪ੍ਰੋਪੇਗੰਡੇ ਨੇ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਹਾਂਜੀ, ਤੁਸੀਂ ਅਮਰਦੀਪ ਜੀ ਨਾਲ ਗੱਲ ਕਰੋ।
ਹਾਂਜੀ, ਅਮਰਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਜੀ।
ਹਾਂਜੀ, ਤੁਸੀਂ ਦੱਸੋ ਜੀ ਆਪਣੇ ਬਾਰੇ। ਪਤਾ ਲੱਗਾ ਤੁਸੀਂ ਕਿਤਾਬਾਂ ਵੀ ਲਿਖਿਆ ਤੇ ਪਾਕਿਸਤਾਨ ਬਾਰੇ ਵੀ, ਗੁਰਦੁਆਰੇ ਗੁਰਧਾਮਾਂ ਦੀ ਗੱਲਬਾਤ ਸਾਰੀ ਦੱਸੋ।
ਤੇ ਮੈਨੂੰ ਸੱਦਾ ਆਇਆ ਸੀਗਾ Yuba City Nagar Kirtan committee, Gurdwara committee ਤੋਂ। ਮੈਂ ਸਿੰਗਾਪੁਰ ਦਾ ਬਾਸ਼ਿੰਦਾ ਹਾਂ ਤੇ ਇੱਥੇ ਕੱਲ ਸੈਮੀਨਾਰ ਹੋਇਆ ਸੀਗਾ, ਜਿਹਦੇ ਅੰਦਰ ਅਸੀਂ 24 ਕਿਸ਼ਤਾਂ ਦੀ ਡਾਕੂਮੈਂਟਰੀ ਸੀਰੀਜ਼ ਕੀਤੀ ਹੈ, ਜੋ ਦ ਗੁਰੂ ਨਾਨਕ ਵੈਬਸਾਈਟ, ਦ ਗੁਰੂ ਨਾਨਕ, ਦ ਲਗਾਉਣਾ ਅੱਗੇ ਹੈ, ਤੇ ਉਸ ਤੇ 24 ਐਪੀਸੋਡਸ ਦੀ ਔਰ ਪੰਜ ਭਾਸ਼ਾਵਾਂ ਵਿੱਚ ਅਸੀਂ ਫ੍ਰੀਲੀ ਅਵੇਲੇਬਲ ਕੀਤੀ ਹੋਈ ਹੈ। ਤੇ ਉਹ ਡਾਕੂਮੈਂਟਰੀ ਸੀਰੀਜ਼ ਦੇ ਬਣਾਉਣ ਦੇ ਬਾਰੇ 'ਚ ਉਹਦੀ ਜਿਹੜੀ ਮੈਸੇਜ ਕੀ ਹੈ ਔਰ ਉਸ ਦੇ ਬਾਰੇ 'ਚ ਅਸੀਂ ਗੁਰੂ ਨਾਨਕ ਦਾ ਇਕਾਈ ਦਾ ਮੈਸੇਜ ਦੇ ਬਾਰੇ 'ਚ ਅਸੀਂ ਕੱਲ ਪ੍ਰੈਜੈਂਟੇਸ਼ਨ ਦਿੱਤਾ ਸੀਗਾ। ਲੇਕਿਨ ਉਸ ਤੋਂ ਪਹਿਲਾਂ ਮੈਂ ਇਹ ਕੰਮ ਕਰਦੇ ਕਰਦੇ ਸਾਨੂੰ 5 ਸਾਲ ਲੱਗ ਗਏ ਸੀ। ਉਸ ਤੋਂ ਪਹਿਲਾਂ ਅਸੀਂ 5 ਸਾਲ ਦੇ ਅੰਦਰ ਪਾਕਿਸਤਾਨ ਦੇ ਅੰਦਰ ਸਿੱਖ ਵਿਰਸੇ ਦੇ ਉੱਤੇ ਅਸੀਂ ਕੰਮ ਕੀਤਾ ਹੈ। ਮੈਂ ਗੁਰਦੁਆਰੇ ਨਹੀਂ ਕਹਾਂਗਾ। ਇਹ ਅਕਸਰ ਅਸੀਂ ਮਿਸਟੇਕ ਕਰ ਜਾਂਦੇ ਹਾਂ ਕਿ ਅਸੀਂ ਗੁਰਦੁਆਰੇ ਦੇ ਲੈਂਸ ਨਾਲ, ਮਜ਼ਹਬ ਦੇ ਲੈਂਸ ਨਾਲ ਦੇਖਦੇ ਹਾਂ। ਇੱਕ ਵਿਰਾਸਤ ਉਸ ਤੋਂ ਬੜੀ ਵੱਡੀ ਹੁੰਦੀ ਹੈ, ਕਿਉਂਕਿ ਵਿਰਾਸਤ ਦੇ ਅੰਦਰ ਕਿਲੇ ਵੀ ਆਉਂਦੇ ਨੇ, ਕਲਾ ਵੀ ਆਉਂਦੀ ਹੈ, ਨਾਨਕ ਪੰਥ ਵੀ ਆਉਂਦਾ ਹੈ ਸਿੰਧੀਆਂ ਦਾ ਜਿਹੜੇ ਇੱਥੇ ਰਹਿੰਦੇ ਨੇ। ਤੇ ਉਹ ਪੂਰਾ ਮੈਂ ਇੱਕ ਜਿਹੜੇ ਪਾਕਿਸਤਾਨ ਦੇ ਪੰਜ ਸਟੇਟ ਹਨ, ਪੰਜਾਬ, ਖਾਈਬਰ ਪਖਤੂਨਖਵਾ, ਗਿਲਗਿਟ ਬਲਟਿਸਤਾਨ, ਕਸ਼ਮੀਰ, ਸਿੰਧ ਔਰ ਬਲੋਚਿਸਤਾਨ ਦੇ ਅੰਦਰ 4 ਸਾਲ ਲਾ ਕੇ ਜਿਹੜਾ ਮੈਂ Lost Heritage: The Sikh Legacy in Pakistan ਔਰ ਦੂਜੀ ਕਿਤਾਬ The Quest Continues: Lost Heritage: The Sikh Legacy in Pakistan ਦੇ ਅੰਦਰ 126 ਸ਼ਹਿਰ ਤੇ ਪਿੰਡਾਂ ਦੇ ਅੰਦਰ ਡਾਕੂਮੈਂਟੇਸ਼ਨ ਕੀਤੀ ਸੀਗੀ ਤੇ ਇਸ ਦੇ ਬਾਰੇ ਅਸੀਂ ਗੱਲ ਕੀਤੀ ਸੀ ਕੱਲ। ਤੇ ਬਹੁਤ ਬਹੁਤ ਸ਼ੁਕਰੀਆ ਔਰ Yuba City ਦਾ ਕਿ ਜਿਨ੍ਹਾਂ ਨੇ ਮੌਕਾ ਦਿੱਤਾ।
ਹਾਂਜੀ, ਤੇ 126 ਪਿੰਡਾਂ ਦੀ ਡਾਕੂਮੈਂਟਰੀ ਉਹਦੇ ਵਿੱਚ?
ਨਹੀਂ, ਦੋ ਅਲੱਗ-ਅਲੱਗ। ਲੌਸਟ ਹੈਰੀਟੇਜ ਕਿਤਾਬਾਂ ਜਿਹੜੀਆਂ ਨੇ 2014 ਤੋਂ ਲੈ ਕੇ 2018 ਤੱਕ ਕੀਤੀਆਂ ਸੀਗੀਆਂ। ਉਹਦੇ ਅੰਦਰ 126 ਸ਼ਹਿਰਾਂ ਤੇ ਪਿੰਡਾਂ ਦੇ ਅੰਦਰ ਸਿੱਖ ਵਿਰਾਸਤ ਨੂੰ ਮੈਪ ਕੀਤਾ ਸੀਗਾ। ਗੁਰੂ ਨਾਨਕ ਡਾਕੂਮੈਂਟਰੀ ਸੀਰੀਜ਼ ਜਿਹੜੀ ਹੈ, ਸੈਨਤ ਗੁਰੂ ਨਾਨਕ ਦੇ ਪੈਂਡਿਆਂ ਦੀ ਰੂਹਾਨੀ ਛਾਪ, ਜਾਂ ਹਿੰਦੀ ਵਿੱਚ ਰੂਪਕ ਗੁਰੂ ਨਾਨਕ ਕੇ ਕਦਮੋਂ ਕੀ ਰੂਹਾਨੀ ਛਾਪ, ਔਰ ਇੰਗਲਿਸ਼ ਦੇ ਅੰਦਰ ਐਲੇਗੋਰੀ ਅ ਟੈਪੈਸਟਰੀ ਗੁਰੂ ਨਾਨਕ ਟਰੈਵਲਸ, ਉਹ ਇੱਕ ਅਲੱਗ ਪ੍ਰੋਜੈਕਟ ਹੈ। ਉਹਦੇ ਅੰਦਰ ਨੌ ਮੁਲਕਾਂ ਦੇ ਅੰਦਰ ਗੁਰੂ ਨਾਨਕ ਸਾਹਿਬ ਦਾ ਜਿਹੜਾ ਜ਼ਿੰਦਗੀ ਦੇ ਬਾਰੇ ਚ ਉਹਨਾਂ ਦੇ 260 ਸ਼ਬਦਾਂ ਦੇ ਰਾਹੀਂ ਤੇ ਉਹਨਾਂ ਦੀ ਜ਼ਿੰਦਗੀ ਤੋਂ 70 ਸਾਲ ਤੋਂ ਬਾਅਦ ਜਿਹੜਾ ਭਾਈ ਗੁਰਦਾਸ ਜੀ ਦੀ ਵਾਰਾਂ ਲਿਖੀਆਂ ਗਈਆਂ ਤੇ 150 ਸਾਲ ਤੱਕ ਦਾ ਜਿਹੜਾ ਲਿਟਰੇਚਰ ਉਹਨਾਂ ਦੀ ਜ਼ਿੰਦਗੀ ਦੇ ਬਾਅਦ ਲਿਖਿਆ ਗਿਆ, ਉਸ ਦੇ ਆਧਾਰ ਤੇ ਅਸੀਂ 100% ਮੈਪਿੰਗ ਕਰਕੇ ਨੌ ਮੁਲਕਾਂ ਦੇ ਅੰਦਰ ਡਾਕੂਮੈਂਟਰੀ ਸੀਰੀਜ਼, ਦਸਤਾਵੇਜ਼ੀ ਫਿਲਮ ਬਣਾਈ ਹੈ, ਜੋ thegurunanak.com ਤੇ ਅਵੇਲੇਬਲ ਹੈ।
.com ਤੇ, ਹਾਂਜੀ। ਤੇ ਇੱਕ ਓੰਕਾਰ ਜਿਹੜਾ ਆਪਾਂ ਕਹਿੰਦੇ ਗੋਡ is one, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਮੈਨੂੰ ਪਤਾ ਲੱਗਾ ਤੁਸੀਂ ਡਿਫਰੈਂਟ ਤਰੀਕੇ ਨਾਲ ਸੋਚਦੇ ਹੋ ਇਸ ਬਾਰੇ।
ਨਹੀਂ, ਮੈਂ ਫਰਕ ਤੇ ਨਹੀਂ ਸੋਚਦਾ। ਮੈਂ ਤੇ ਗੁਰੂ ਨਾਨਕ ਨੇ ਜਿਸ ਤਰ੍ਹਾਂ ਸਮਝਾਇਆ, ਉਦਾਂ ਹੀ ਸੋਚਦੇ ਹਾਂ। ਗੁਰੂ ਨਾਨਕ ਦਾ ਮੈਸੇਜ ਇਕਾਈ ਦਾ ਹੈ।
ਇਕਾਈ ਦਾ।
ਇਕਾਈ ਹਰ ਪੱਖ ਦੇ ਅੰਦਰ। ਇਕਾਈ ਜਿਹੜੀ ਹੈ, ਚਾਹੇ ਕਾਸਟ ਦੇ ਅੰਦਰ ਇਕਾਈ ਹੋਵੇ, ਚਾਹੇ ਮੇਲ ਫੀਮੇਲ ਦੇ ਅੰਦਰ ਇਕਾਈ ਹੋਵੇ, ਚਾਹੇ ਕਾਇਨਾਤ ਔਰ ਸਾਡੇ ਵਿੱਚ ਇਕਾਈ ਹੋਵੇ, ਕਿਉਂਕਿ ਅਸੀਂ ਕਾਇਨਾਤ ਦਾ ਹੀ ਅੰਸ਼ ਹੈ। ਜਦੋਂ ਗੁਰੂ ਨਾਨਕ ਸਾਹਿਬ ਭਗਤ ਰਵਿਦਾਸ ਜੀ ਕਹਿੰਦੇ ਨੇ, "ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ", ਜਾਂ ਤੇ ਕਬੀਰ ਸਾਹਿਬ, ਬਾਬਾ ਫਰੀਦ ਕਹਿੰਦੇ ਨੇ, "ਖਾਲਕ ਖਲਕ ਖਲਕ ਮੈਂ ਖਾਲਿਕ", ਰਾਈਟ? ਤੇ ਪੂਰੀ ਜਿਹੜੀ ਕਾਇਨਾਤ ਹੀ ਤੇ ਰੱਬ ਦਾ ਰੂਪ ਹੈ ਔਰ ਰੱਬ ਦਾ ਰੂਪ ਕਾਇਨਾਤ ਦੇ ਨਾਲ ਹੀ ਇਵੋਲਵ ਹੋ ਰਿਹਾ ਹੈ। ਤੇ ਗੁਰੂ ਨਾਨਕ ਸਾਹਿਬ ਦਾ ਏਕ ਓੰਕਾਰ ਦਾ ਜਿਹੜਾ ਫਲਸਫਾ, ਜਿਹੜਾ ਅਸੀਂ ਜਿਹੜੇ ਗੋਰੇ ਆ ਕੇ ਸਾਨੂੰ ਦੱਸ ਗਏ ਨੇ ਲਿਖ ਕੇ ਕਿ ਗੋਡ is one, ਉਹ ਆਪਣਾ ਕ੍ਰਿਸਚੀਅਨ ਜਾਂ ਇਸਲਾਮਿਕ ਜਾਂ ਜਿਊਜ਼ ਦਾ ਜਿਹੜਾ ਫੇਥ ਹੈ, ਅਬਰਾਹਿਮਿਕ ਫੇਥ ਦੇ ਹਿਸਾਬ ਨਾਲ ਉਹ ਤੁਹਾਨੂੰ ਕਹਿ ਰਹੇ ਨੇ ਗੋਡ is one. ਜਦੋਂ ਗੋਡ is one ਤੁਸੀਂ ਕਹਿੰਦੇ ਹੋ ਤਾਂ ਗੋਡ ਤੁਹਾਡੇ ਤੋਂ ਅਲੱਗ ਹੋ ਜਾਂਦਾ ਹੈ, ਉਹ ਦ્વੈਤ ਵਿੱਚ ਆ ਜਾਂਦਾ ਹੈ। ਫਿਰ ਤੁਸੀਂ ਉਹਨੂੰ ਗੋਡ ਨੂੰ ਪਾਉਣ ਵਾਸਤੇ ਤੁਸੀਂ ਇੱਕ ਦੋਜ਼ਖ ਤੇ ਇੱਕ ਸਵਰਗ ਬਣਾਓਗੇ। ਹਾਂ, ਫਿਰ ਉਹ ਤੁਸੀਂ ਉਹਦੇ ਨਾਲ ਉਹਨੂੰ ਕੀ ਬੋਲੋਗੇ? ਹੀ ਬੋਲੋਗੇ, ਸ਼ੀ ਬੋਲੋਗੇ, ਬੜੀ ਪ੍ਰੋਬਲਮਸ ਆ ਜਾਂਦੀਆਂ ਨੇ। ਇਹ ਅਬਰਾਹਿਮਿਕ ਪ੍ਰੋਬਲਮ ਹੈਗੀਆਂ। ਗੁਰੂ ਨਾਨਕ ਸਾਹਿਬ ਦਾ ਫਲਸਫਾ ਬਹੁਤ ਸਿੱਧਾ ਹੈਗਾ। ਓੰਕਾਰ ਜੋ ਆਕਾਰ ਵਿੱਚ ਆ ਰਿਹਾ ਹੈ, ਉਹ ਕਾਰ ਓਮ ਜੋ ਰਿਪਰੈਜ਼ੈਂਟ ਕਰ ਰਿਹਾ ਹੈ ਊਰਜਾ ਦਾ ਤਿੰਨ ਤਿੰਨ ਫਾਰਮ, ਜੋ ਬਣਾਉਂਦੀ ਹੈ, ਜੋ ਕਾਇਮ ਕਰਦੀ ਹੈ, ਜੋ ਖਤਮ ਕਰਦੀ ਹੈ। ਉਹ ਜਦੋਂ ਆਕਾਰ ਵਿੱਚ ਆਉਂਦੀ ਹੈ, ਕਿਉਂਕਿ ਪੂਰੀ ਕਾਇਨਾਤ ਕਿਸੇ ਚੀਜ਼ ਵਿੱਚੋਂ ਕੋਈ ਕੁਝ ਹੁੰਦਾ ਨਹੀਂ ਹੈ, ਉਸ ਵਿੱਚੋਂ ਉਪਜਦੀ ਹੈ, ਫਿਰ ਉਸ ਚੀਜ਼ ਬਿਨਸ ਜਾਂਦੀ ਹੈ। ਤੇ ਜਦੋਂ ਉਹ ਆਕਾਰ ਵਿੱਚ ਆ ਰਹੀ ਹੈ, ਉਹ ਊਰਜਾ, ਉਹ ਕੁਝ ਟਾਈਮ ਵਾਸਤੇ ਆਪਣੇ ਆਪ ਨੂੰ ਕਾਇਮ ਰੱਖਦੀ ਹੈ, ਉਪਜਦੀ ਹੈ, ਖਤਮ ਹੋ ਜਾਂਦੀ ਹੈ। ਉਸ ਦੇ ਅੱਗੇ ਇੱਕ ਲਗਾਉਣ ਦਾ ਮਤਲਬ ਇਹ ਨਹੀਂ ਹੈ ਕਿ ਗੋਡ is one, ਕਿ ਉਹ ਪੂਰੀ ਊਰਜਾ ਜੋ ਆਕਾਰ ਵਿੱਚ ਆ ਰਹੀ ਹੈ, ਉਹ ਇਕਾਈ ਦੇ ਨਾਲ ਜੁੜੀ ਹੋਈ ਹੈ ਤੇ ਮੇਰੇ ਔਰ ਤੁਹਾਡੇ ਅੰਦਰ ਫਰਕ ਖਤਮ ਹੋ ਜਾਂਦਾ ਹੈ। ਉਸ ਪੇੜ ਦੇ ਅੰਦਰ ਮੇਰੇ ਅੰਦਰ ਸਭ ਕੁਝ ਖਤਮ ਹੋ ਜਾਂਦਾ ਹੈ, ਕਿਉਂਕਿ ਮੈਂ ਜਦੋਂ ਉਸ ਦੀ ਪੇੜ ਦੀ ਜ਼ਿੰਦਗੀ ਖਤਮ ਹੋਏਗੀ, ਉਸਨੇ ਵੀ ਉਸੇ ਵਿੱਚ ਜਾਣਾ ਹੈ ਜਿਸ ਵਿੱਚ ਮੈਂ ਜਾਣਾ ਹੈ, ਉਸ ਵਿੱਚੋਂ ਕੁਝ ਹੋਰ ਨਿਕਲਣਾ ਹੈ। ਇਹ ਤੇ ਗੁਰੂ ਨਾਨਕ ਦਾ ਮੂਲ ਫਲਸਫਾ ਹੈ ਜਿਸ ਨੂੰ ਅਸੀਂ ਸ਼ਾਇਦ ਭੁੱਲ ਗਏ ਹਾਂ। ਤਾਂ ਹੀ ਮੈਂ ਦੇਖਣਾ ਸ਼ਾਇਦ ਮਹਿਸੂਸ ਹੁੰਦਾ ਹੈ ਕਿ ਜੋ ਵਿਤਕਰਾ ਪੈ ਗਿਆ ਹੈ, ਜੋ ਲੜਾਈਆਂ ਹੋ ਰਹੀਆਂ ਨੇ, ਜੋ ਅਸੀਂ ਇੱਕ ਦੂਜੇ ਨਾਲ ਇਕੱਠਾ ਨਹੀਂ ਰਹਿ ਪਾ ਰਹੇ, ਸ਼ਾਇਦ ਇਹੀ ਹੈ ਕਿ ਅਸੀਂ ਗੋਡ is one ਬਣਾ ਦਿੱਤਾ ਹੈ, ਬਜਾਏ ਕਿ ਅਸੀਂ ਪੂਰੀ ਕਾਇਨਾਤ ਇਕਾਈ ਹੈ।
ਹਾਂਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਜੀ ਭਾਈ ਸਾਹਿਬ ਨੇ ਤੇ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।